ਇਸ ਹੁ ਲੁਧਿਆਣਾ ਸ੍ਰੀ ਕੁਲਦੀਪ ਸਿੰਘ ਚਾਲਦੀ ਦਿਸ਼ਾ ਨਿਰਦੇਸ਼ ਤੇ ਅਗਵਾਈ ਹੇਠ ਪੰਜਾਬ ਪੁਲਿਸ ਬੱਚਾ ਆਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਕਰੀਬ 31 ਵਾਰ ਦਾ ਤਾਂ ਮੰਨਿਆ ਨੇ ਜੋ ਕਿ ਬੜੀ ਵੱਡੀ ਸਫਲਤਾ ਹੈ ਜਿਹਦੇ ਵਿੱਚ 4 ਮੋਟਰਸਾਈਕਲ 10 ਮੋਬਾਈਲ ਫੋਨ ਇੱਕ ਐਕਟਿਵਾ ਪਰਸ ਬੈਗ ਤੇ ਇੱਕ ਰਾਡ ਲੋਹਾ ਤੇ ਸਾਈਕਲ ਤੇ ਇੱਕ ਹਥਿਆਰ ਜਿਹੜਾ ਗਰਾਰੀ ਟਾਈਪ ਲੋਹੇ ਦਾ ਹੁੰਦਾ ਉਹ ਇਹਨਾਂ ਤੋਂ ਬਰਾਮਦ ਕੀਤਾ ਤੇ ਇਹ ਜਿਹੜੇ ਹੈਗੇ ਰੋਜ਼ ਕਰੀਬ ਹਰ ਰਾਤ ਸ਼ਹਿਰ ਚ ਅਰੜ ਥਾਵਾਂ ਤੇ ਜਾ ਕੇ ਸੁਣਸਾਂ ਜਾ ਕੇ ਲੋਕਾਂ ਨਾਲ ਕੁੱਟਮਾਰ ਕਰਦੇ ਸੀ ਲੁੱਟਕੋ ਕਰਦੇ ਸੀ ਜਿਹਦੇ ਬਾਰੇ ਡिटेल ਜਿਹੜੀਆਂ ਸਾਰੀ ਸ਼ੇਅਰ ਕੀਤੀ ਗਈ ਹੈ ਕਿਤੇ ਕਿਤੇ ਮੁਕਦਮੇ ਦਰਜ ਅਗਲੀ ਕਾਰਵਾਈ ਕੀਤੀ ਜਾਏਗੀ ਇਹ ਸਰ ਦੋਸ਼ੀ ਰਹਿ ਗਏ ਤਾਂ ਪਹਿਲਾ ਵੀ ਜਿਹੜੇ ਮੁਕਦਮੇ ਦਰਜ ਹੈ ਔਰ ਅਗਰ ਹੈ ਤਾਂ ਕਿੰਨੇ ਮੁਕਦਮੇ ਨਹੀਂ ਹੁਣ ਤੱਕ ਮੁਕਦਮੇ ਬਾਰੇ ਡਿਟੇਲ ਨਹੀਂ ਪਤਾ ਲੱਗ ਸਕੇ ਲੇਕਿਨ ਫਿਰ ਵੀ ਮਤਲਬ ਸਾਰੇ ਠਾਣਾ ਡਿਟੇਲ ਮੰਗੀ ਗਈ ਆ ਅਜੇ ਪਤਾ ਲੱਗੇ ਫਿਰ ਤੁਹਾਨੂੰ ਦੱਸਾਂਗਾ ਇਹਨਾਂ ਦੀ ਮੋਡਰਨ ਸਪ੍ਰਿੰਗ ਦੀ ਸੇਮ ਇੱਕੋ ਤਰ੍ਹਾਂ ਦੀ ਗੱਲ ਸੀਗੀ ਰਾਗਿਰਾਂ ਨੂੰ ਰੋਕਦੇ ਸੀਗੇ ਜਾਂ ਵੈਪਨ ਦਿਖਾ ਕੇ ਜਾਂ ਕਈ ਜਗ੍ਹਾ ਤੇ ਵੀ ਦਿਖਿਆ ਕਿ ਸ਼ਾਇਦ ਵੈਪਨ ਮਾਰਿਆ ਵੀ ਗਿਆ ਇਹਨਾਂ ਨੂੰ ਏਨਾ ਜਿੱਦਾਂ ਦਾ ਮਾਹੌਲ ਦੇਖਦੇ ਸੀ ਜੇ ਕੋਈ ਆਉਂਦਾ ਸੀ ਉਹਨੂੰ ਕੁੱਟਮਾਰ ਕਰਕੇ ਡਰਾ ਲੈਂਦੇ ਸੀ ਜਿੱਦਾਂ ਇੱਕ ਦੋ ਜਗ੍ਹਾ ਪਤਾ ਲੱਗਿਆ ਵੀ ਯੂਰਿਨ ਪਾਸ ਕਰਨ ਗਿਆ ਬੰਦਾ ਤੋਂ ਉਤੋਂ ਮੋਟਰਸਾਈਕਲ ਚੱਕ ਕੇ ਭੱਜ ਗਏ ਉਹਨੂੰ ਡਰਾ ਲਿਆ ਸਵੈਗੀ ਵਾਲੀ ਇੱਕ ਦੋ ਵਾਰ ਦੱਟਾ ਹੈਗੀਆਂ ਜਿੱਦੇ ਉਹਦਾ ਬੈਕ ਹੋ ਕੇ ਲੱਗੇ ਤੇ ਰਿਕਵਰੀ ਸਰ ਕੀ ਕੀ ਹੋਈ ਹੈਗੀ ਇਹਦੇ ਰਿਕਵਰੀ ਹੋਈ ਹੈ ਹੁਣ ਤੱਕ 4 ਮੋਟਰਸਾਈਕਲ ਹੈਗੇ ਜਿਹੜੇ ਆੜੜ ਮਾਰਕਾ ਦੇ ਨੇ 11 ਮੋਬਾਈਲ 10 ਮੋਬਾਈਲ ਫੋਨ ਇੱਕ ਐਕਟਿਵਾ ਪਰਸ ਬੈਗ ਰਾਡ ਲੋਹਾ ਹੁਣ ਤੱਕ ਇਹ ਚੀਜ਼ਾਂ ਬਰਾਮਦ ਸਰ ਇਹ ਕਿੰਨੇ ਕੌਫੀ ਕਿੰਨੇ ਬੰਦੇ ਉਹ ਇਹਨਾਂ ਦਾ ਮੁਲਾਕਾਤ ਕਿੱਧਰ ਹੋਈ ਹੈ ਕਿਤੇ ਪਹਿਲਾਂ ਵੀ ਇਹਨਾਂ ਦੇ ਉਹ ਦਾ ਦੋਸਤ ਨੇ ਇੱਕ ਦੋਸਤ ਤੇ ਜਿਹੜੇ ਚਾਰ ਜਣੇ ਹੈਗੇ ਆ ਸੰਜੀਵ ਕੁਮਾਰ ਆ ਦੀਪਕ ਪ੍ਰਦੀਪ ਤੇ ਕਾਨਾ ਇਹ ਚਾਰ ਸਾਥੀ ਹੈਗੇ ਆ ਜਿਹੜੇ ਦੋ ਪਿੱਲੋ ਰਸਟੋਰੇ ਸੀ ਦੋ ਬਾਅਦ ਚ ਹੋਏ ਕੱਲ ਨੂੰ ਤੇ ਚਾਰੇ ਸਾਥੀ ਨੇ ਨਸ਼ਾ ਕਰਨ ਦੇ ਆਦੀ ਨੇ ਤੋਂ ਸਾਰੇ ਹੀ ਜਮਾਲਪੁਰ ਏਰੀਆ ਦੇ ਰਹਿਣ ਵਾਲੇ ਨੇ ਤੋਂ ਅਕਸਰੇ ਮਿਲਦੇ ਜਦੋਂ ਪਲਾਨਿੰਗ ਕਰ ਕਰਦੇ ਤੇ ਦੋਹਾਂ ਦੀ ਲੋੜ ਆ ਤੇ ਇਹਦੀ ਚਾਰਵੀ ਉਹਦਾ ਮਿਲ ਕੇ ਵਾਰਤਾ ਕਰਦੇ ਸਰ ਜਿਹੜੇ ਮੋਬਾਈਲ ਵਗੈਰਾ ਸਨੇਚ ਕਰਦੇ ਸੀ ਇਹ ਮੋਟਾ ਜਾ ਕਿ ਕਿਤੇ ਨਾ ਕਿਤੇ ਵੀ ਇਹ ਹੋਣਗੇ ਹਾਂਜੀ ਉਹ ਪੁਛਕੇ ਚੱਲ ਰਹੀ ਆ ਅਜੇ ਤੱਕ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਬਰਾਮਦ ਹੀ ਕੀਤੀ ਆ ਹੁਣ ਪੁਛਕੇ ਕਰਕੇ ਕਿੰਨੋ ਵੇਚਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਜੇਦੀ ਮੈਲਫਾਈਡ ਹੋ ਗਈ ਸਰ ਜਿਹੜੀ ਜਗ੍ਹਾ ਨੂੰ ਟਾਰਗੇਟ ਕਰਦੇ ਲੁਟਾਨ ਤੋਂ ਬਾਹਰ ਵੀ ਕਿੱਥੇ ਟਾਰਗੇਟ ਕਰਦੇ ਲੁਟਾਨ ਜਿਆਤਰ ਮਤਲਬ ਬੇਵਾਹ ਏਰੀਆ ਜਿੱਥੇ ਲਾਈਟ ਨਾ ਹੋਵੇ ਜਿੱਥੇ ਕੈਮਰੇ ਦੀ ਸ਼ਾਰਟੇਜ ਹੋਵੇ ਉੱਥੇ ਕਰਦੇ ਸੀ ਤੋਂ ਲੇਕਿਨ ਅਚਾਨਕੇ ਪੁਲਿਸ ਦੀ ਮਹਤਵਨਾਕ ਕਾਬੂ ਆਏ ਨੇ ਤਾਂ ਸਾਰੀਆਂ ਇਮਾਰਤਾਂ ਦਾ ਕੇਸ ਲਿਆ ਤਰੀਕ 31 ਮਾਰਚ ਦਾ ਹੁਣ ਤੱਕ ਕਰ ਚੁੱਕੇ ਨੇ ਪਹਿਲਾਂ ਜੇਲ੍ਹ ਜਾ

WhatsApp channel par